ਤਸਵੀਰਾਂ ਮਲੇਰਕੋਟਲਾ ਸ਼ਹਿਰ ਤੋਂ ਸਿੰਗਲਾ ਕਰਿਆਨਾ ਸਟੋਰ ਦੀਆਂ ਨੇ, ਜਿੱਥੇ ਕਿ ਰਾਤੀ ਚੋਰਾਂ ਵੱਲੋਂ ਚੋਰੀ ਕੀਤੀ ਗਈ। ਸ਼ਟਰ ਤੋੜ ਕੇ ਅੰਦਰੋਂ ਕੁਛ ਸਮਾਨ ਲੈ ਗਏ ਨੇ। ਸਮਾਨ ਕੀ ਲੈ ਕੇ ਗਏ ਨੇ, ਉਹ ਦੁਕਾਨਦਾਰ ਨਾਲ ਗੱਲ ਕਰਾਂਗੇ, ਪ੍ਰਸ਼ਾਸਨ ਨਾਲ ਗੱਲ ਕਰਾਂਗੇ, ਲੋਕਾਂ ਦਾ ਕੀ ਕਹਿਣਾ। ਜ਼ਰੂਰ ਦੇਖੋ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰਨਾ। ਦੇਖੋ ਚੋਰਾਂ ਦੇ ਹੌਸਲੇ ਜੋ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਜ਼ਿਲ੍ਹਾ ਬੰਦ ਦੇ ਬਾਵਜੂਦ ਵੀ ਚੋਰਾਂ ਦੇ ਹੌਸਲੇ ਮਲੇਰਕੋਟਲਾ ਸ਼ਹਿਰ ਦੇ ਵਿੱਚ ਵੱਧਦੇ ਦਿਖਾਈ ਦੇ ਰਹੇ ਨੇ। ਕੀ ਪੀਸੀਆਰ ਜਾਂ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ? ਬਹੁਤ ਵੱਡਾ ਸਵਾਲ। ਤੁਸੀਂ ਦੇਖ ਰਹੇ ਹੋ ਖਬਰਾਂ ਵਾਲੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਉੱਚ ਅਧਿਕਾਰੀਆਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਬਿਲਕੁਲ ਮਲੇਰਕੋਟਲੇ ਤੋਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਰਾਤੀ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ ਨੇ ਕਿ ਇੱਕ ਮੇਨ ਬਾਜ਼ਾਰ ਦੇ ਵਿੱਚ, ਜੋ ਕਿ ਬਿਲਕੁਲ ਡੀਸੀ ਆਫਿਸ ਦੇ ਬਿਲਕੁਲ ਦੋ ਹਜ਼ਾਰ ਦੀ ਗਜ਼ ਦੀ ਦੂਰੀ ਦੇ ਉੱਤੇ ਦੁਕਾਨ ਆ, ਜਿੱਥੇ ਚੋਰੀ ਪਾਈ ਗਈ ਆ। ਕਿ ਇੱਥੇ ਰਾਤ ਨੂੰ ਜੋ ਪੁਲਿਸ ਪ੍ਰਸ਼ਾਸਨ ਜਾਂ ਪੀਸੀਆਰ ਮਲੇਰਕੋਟਲੇ ਸ਼ਹਿਰ ਦੇ ਵਿੱਚ ਫਿਰਦੇ ਨੇ, ਕਿ ਉਹ ਰਾਤ ਨੂੰ ਨਹੀਂ ਗੇੜਾ ਮਾਰਦੇ? ਇੱਕ ਬਹੁਤ ਵੱਡਾ ਸਵਾਲ ਦੇਖਣ ਨੂੰ ਮਿਲ ਰਿਹਾ। ਇੱਕ ਬਾਜ਼ਾਰ ਦੇ ਵਿੱਚ ਦੁਕਾਨ, ਬਿਲਕੁਲ ਸੈਂਟਰ ਦੇ ਵਿੱਚ ਦੁਕਾਨ ਆ, ਜੋ ਚੋਰਾਂ ਵੱਲੋਂ ਹੌਸਲੇ ਬੁਲੰਦ ਕਰਕੇ ਸ਼ਟਰ ਤੋੜ ਕੇ ਇੱਥੋਂ ਖੋਲ੍ਹਣ ਤੇ ਪਤਾ ਲੱਗੂਗਾ ਕੀ ਕੀ ਚੱਕਿਆ ਗਿਆ। ਪੁਲਿਸ ਪ੍ਰਸ਼ਾਸਨ ਜ਼ਰੂਰ ਪਹੁੰਚਿਆ ਗਾ, ਅਸੀਂ ਗੱਲ ਵੀ ਕੀਤੀ ਆ ਉਹਨਾਂ ਨਾਲ। ਕੀ ਕਹਿਣਾ ਪੁਲਿਸ ਪ੍ਰਸ਼ਾਸਨ ਦਾ, ਤੁਸੀਂ ਸੁਣ ਹੀ ਲਿਆ। ਤਕਰੀਬਨ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਹੀ ਪਤਾ ਲੱਗੂਗਾ, ਕਿਉਂਕਿ ਦੋਨਾਂ ਸਾਈਡਾਂ ਦੇ ਉੱਤੇ ਸ਼ਟਰ ਨੇ ਦੁਕਾਨ ਦੇ ਦੂਸਰੇ ਪਾਸੇ ਵੀ ਚੈੱਕ ਕੀਤਾ ਜਾ ਰਿਹਾ ਹੈਗਾ ਕਿ ਕੀ ਕੋਈ ਇਸ ਸਾਈਡ ਤੋਂ ਤਾਂ ਨਹੀਂ ਨੁਕਸਾਨ ਪਹੁੰਚਾਇਆ ਗਿਆ। ਤੇ ਦੁਕਾਨ ਦੇ ਜੋ ਮਾਲਕ ਨੇ ਅਜੇ ਤੱਕ ਨਹੀਂ ਪਹੁੰਚ ਰਹੇ। ਜ਼ਰੂਰ ਕਮੈਂਟਾਂ ਰਾਹੀਂ ਦੱਸਣਾ ਕਿੰਨਾ ਕੁ ਸੇਫ ਆ ਮਲੇਰਕੋਟਲਾ ਸ਼ਹਿਰ। ਜ਼ਿਲ੍ਹਾ ਬੰਦ ਦੇ ਬਾਵਜੂਦ ਵੀ ਇੱਥੇ ਚੋਰੀ ਦੀਆਂ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਖਬਰਾਂ ਵਾਲੇ। ਦੇਖੋ, ਖੋਲ੍ਹ ਕੇ ਅੰਦਰ ਦੇਖਿਆ ਜਾ ਰਿਹਾ। ਤੁਹਾਡੀ ਦੁਕਾਨ ਤੇ ਤੁਹਾਡੀ? ਸਰ, ਤੁਹਾਨੂੰ ਕਦੋਂ ਪਤਾ ਲੱਗਦਾ ਇਹਦਾ ਵੀ ਤੁਹਾਡੀ ਦੁਕਾਨ ਦੇ ਵਿੱਚ ਚੋਰੀ ਹੋ ਗਈ? ਬਿਲਕੁਲ ਦੇਖ ਰਹੇ ਨੇ ਅਜੇ ਪ੍ਰਸ਼ਾਸਨ ਅੰਦਰ ਕਿੰਨਾ ਕੁ ਨੁਕਸਾਨ ਹੋਇਆ, ਪ੍ਰਸ਼ਾਸਨ ਪਹੁੰਚਿਆ ਹੈ।
ਅੱਠ ਨੌ ਵਜੇ ਗੱਡੀ ਛੱਡ ਜਾਂਦੇ। ਜਿਵੇਂ ਰਾਤੀ ਫਿਰ ਆ ਜਾਂਦੇ ਤਾਂ ਫਿਰ।
ਕਿਤੇ ਕਿਤੇ ਬੰਦੇ ਆ ਗਏ।
ਬਿਲਕੁਲ ਚੈੱਕ ਕੀਤਾ ਜਾ ਰਿਹਾ ਕਿ ਕਿੰਨਾ ਕੁ ਨੁਕਸਾਨ ਕੀਤਾ ਗਿਆ ਜੋ ਚੋਰਾਂ ਵੱਲੋਂ ਇੱਥੇ ਆ ਕੇ ਸ਼ਟਰ ਨੂੰ ਤੋੜਿਆ ਗਿਆ।
ਤੁਹਾਡੇ ਹੋਰ ਤਾਂ ਕਰਨਾ ਕਾਹਦੀ ਕਰਨੀਆਂ ਨੇ?
ਉਹਦੇ ਨਾਲ ਕੰਫੈਕਸ਼ਨ ਦੀ ਦੁਕਾਨ ਹੈ, ਕੰਫੈਕਸ਼ਨ ਦੀ ਦੁਕਾਨ, ਉਹਦੇ ਕੈਮਰੇ ਲੱਗੇ ਹੋਏ ਨੇ, ਲੇਕਿਨ ਉਹ ਦੁਕਾਨ ਦੁਕਾਨ ਤੱਕ।
ਜੋ ਕਿ ਦੁਕਾਨ ਦੇ ਮਾਲਕ ਨੇ ਸੀ, ਉਹਨਾਂ ਨਾਲ ਵੀ ਗੱਲ ਕਰਾਂ। ਸਰ, ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਅੱਠ ਹਜ਼ਾਰ ਕੈਸ਼ ਗੱਲੇ 'ਚ ਸੀ, ਉਹ ਗਾਇਬ ਹੋਇਆ।
ਅ, ਪੈਸੇ ਲੈ ਕੇ ਗਏ ਨੇ, ਕੋਈ ਹੋਰ ਨੁਕਸਾਨ ਤਾਂ ਨਹੀਂ ਕੀਤਾ ਹੈਗਾ ਦੁਕਾਨ ਦਾ ਜਾਂ ਕੋਈ ਕੈਸ਼ ਕੈਸ਼ ਲੈ ਕੇ ਗਏ ਨੇ ਇੱਥੋਂ?
ਇੱਕ ਸਾਬਣ ਦੀ ਪੇਟੀ ਰਾਤ ਗਾਇਬ, ਪੰਜ ਆਈਆਂ।
ਕੀ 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 ਕਹਿਣਾ ਚਾਹੋਗੇ ਇਸ ਤੇ ਚੋਰਾਂ ਦੇ ਹ- ਵਾਧੇ ਹੌਸਲਿਆਂ ਨੂੰ ਦੇਖ ਕੇ?
ਇਹੀ ਕਹੂੰਗਾ ਵੀ ਰਾਤ ਪੁਲਿਸ ਦੀ ਰਾਤ ਨੂੰ ਆਵਾਜਾਈ ਵਧੇ ਤਾਂ ਕਿ
ਕੀ ਪੁਲਿਸ ਪੀਸੀਆਰ ਜੋ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਆ, ਲੱਗਦਾ ਤੁਹਾਨੂੰ ਵੀ ਪੂਰਾ ਨਿਭਾ ਰਹੀ ਆ ਆਪਣੀ ਜ਼ਿੰਮੇਵਾਰੀਆਂ?
ਦਿਨ ਦੇ ਵਿੱਚ ਤਾਂ ਕੰਮ ਪ੍ਰੋਪਰ ਵਧੀਆ ਚੱਲ ਰਿਹਾ, ਰਾਤ ਦਾ ਸ਼ਾਇਦ ਥੋੜ੍ਹਾ ਜਿਹਾ।
ਕੀ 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 ਕਹਿਣਾ ਚਾਹੋਗੇ ਉੱਚ ਅਧਿਕਾਰੀਆਂ ਨੂੰ, ਕੀ ਮੈਸੇਜ ਲਗਾਉਣਾ ਚਾਹੋਗੇ ਸਾਡੇ ਮਾਧਿਅਮ ਰਾਹੀਂ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਰਾਤ ਨੂੰ ਪੁਲਿਸ ਵੱਧ ਤੋਂ ਵੱਧ ਗੇੜੇ ਲਗਾਵੇ ਤਾਂ ਕਿ ਸ਼ਟਰਾਂ ਦੀ ਸੇਫਟੀ ਵਧੇ, ਕਿਉਂਕਿ
ਇੱਕ ਮੇਨ ਬਾਜ਼ਾਰ ਦੇ ਵਿੱਚ ਦੁਕਾਨ ਹੋਣ ਦੇ ਨਾਂ ਤੇ ਜਾਂ ਛੋਟੀਆਂ ਦੁਕਾਨਾਂ ਨਾਲ ਇੰਨਾ ਨੁਕਸਾਨ ਹੋ ਸਕਦਾ ਤੇ ਬਾਹਰ ਜੋ ਦੁਕਾਨਾਂ ਨੇ ਉਹਨਾਂ ਨੂੰ ਅ, ਕਿੰਨ ਕਿਵੇਂ ਸੇਫ ਰਹਿ ਸਕਦੀਆਂ ਨੇ?
ਇਹੀ ਹੈ ਕਿਉਂਕਿ ਇਹ ਹਰ ਦੋ ਚਾਰ ਮਹੀਨੇ 'ਚ ਕੋਈ ਨਾ ਕੋਈ ਸ਼ਟਰ ਇਹ ਰੋਡ 'ਤੇ ਫਟਦਾ ਹੀ ਰਹਿੰਦਾ। ਕੋਈ ਨਵੀਂ ਗੱਲ ਤਾਂ ਹੈ ਨਹੀਂ, ਪਰ ਫਿਰ ਵੀ ਜੇ ਪੁਲਿਸ ਥੋੜ੍ਹੀ ਸਖਤਾਈ ਵਧਾਵੇ ਤਾਂ ਇਹ ਸ਼ਟਰ ਬਚ ਸਕਦੇ ਫਟਣ ਫੜ।
ਜ਼ਿਲ੍ਹਾ ਬਣਨ ਨਾਲ ਇਹ ਕਾਫੀ ਜ਼ਿਆਦਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਇੱਥੇ ਅ, ਰਹਿੰਦਾ ਗਾ, ਕੀ ਕੋਈ ਫਰਕ ਪਿਆ ਇਸ ਚੀਜ਼ਾਂ ਨੂੰ, ਨਸ਼ੇ ਨੂੰ ਲੈ ਕੇ ਜਾਂ ਚੋਰੀਆਂ ਘਟੀਆਂ ਨੇ ਕੁਛ?
ਚੋਰੀਆਂ ਤਾਂ ਰੈਗੂਲਰ ਚੱਲਦੀਆਂ ਜਾ ਰਹੀਆਂ।
ਕੀ ਕਹਿਣਾ ਕੀ ਕੀ ਕਹਿਣਾ ਚਾਹੋਗੇ ਸਾਡੇ ਮਾਧਿਅਮ ਰਾਹੀਂ ਸਰਕਾਰ ਤੇ ਕੀ ਮੈਸੇਜ ਲਗਾਉਣਾ ਚਾਹੋਗੇ?
ਮੈਂ ਤੁਹਾਨੂੰ ਦੱਸਤਾ ਆਪਣਾ ਮੈਸੇਜ ਵੀ ਰਾਤ ਨੂੰ ਪੁਲਿਸ ਦੀ ਸਖਤਾਈ ਥੋੜ੍ਹੀ ਜ਼ਿਆਦਾ ਵਧੇ, ਦਿਨੇ ਦਾ ਕੰਮ ਪ੍ਰੋਪਰ ਵਧੀਆ ਕਰ ਹੀ ਰਹੇ ਆ।
ਬਿਲਕੁਲ ਜੀ, ਇਹਨਾਂ ਵੱਲੋਂ ਅ, ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਰਾਤ ਨੂੰ ਅ, ਅ, ਜੋ ਵੀ ਪੀਸੀਆਰ ਆ ਜਾਂ ਕੁਛ ਵੀ ਆ, ਉਹ ਵਧਾਇਆ ਜਾਵੇ ਤਾਂ ਕਿ ਦ- ਮਲੇਰਕੋਟਲੇ ਸ਼ਹਿਰ ਦੀਆਂ ਜੋ ਦੁਕਾਨਾਂ ਨੇ, ਦੁਕਾਨਦਾਰ ਨੇ ਆਰਾਮ ਦੀ ਨੀਂਦ ਘਰ ਜਾ ਕੇ ਸੌਂ ਸਕਣ, ਜੇ ਪੁਲਿਸ ਪ੍ਰਸ਼ਾਸਨ ਧਿਆਨ ਦਿੰਦਾ। ਤੁਸੀਂ ਦੇਖ ਰਹੇ ਹੋ ਸਰ, ਮਲੇਰਕੋਟਲੇ ਦੇ ਵਿੱਚ ਹਜੇ ਵੀ ਚੋਰੀਆਂ ਨੂੰ ਇਲਜ਼ਾਮ ਦੇ ਰਹੇ ਨੇ, ਨਸ਼ਿਆਂ ਦੇ ਇੰਨੇ ਲੋਕ ਇੱਥੇ ਮੁੰਡੇ ਕ- ਮਤਲਬ ਫਿਰ ਰਹੇ ਨੇ ਰਾਤਾਂ ਨੂੰ, ਕਿ ਪ੍ਰਸ਼ਾਸਨ ਦਾ ਇਹ ਚੀਜ਼ ਵੱਲ ਧਿਆਨ ਨਹੀਂ ਦਿੱਤਾ। ਦੇਖ ਰਿਹਾ ਕਿ ਇਹ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਕੀਤੀ ਗਈ ਹੈ, ਜਦ ਕਿ ਦੁਕਾਨਦਾਰ ਨੂੰ ਅਜੇ ਤੱਕ ਨਹੀਂ ਪਤਾ ਕਿ ਰਾਤ ਨੂੰ ਇੱਥੇ ਸ਼ਹਿਰ ਦੇ ਵਿੱਚ ਕੋਈ ਅ, ਇਹਨਾਂ ਦਾ ਨਹੀਂ ਹੈਗਾ ਪ੍ਰਬੰਧ ਕਿ ਸ਼ਹਿਰਾਂ ਦੇ ਵਿੱਚ ਪੀਸੀਆਰ ਵਗੈਰਾ ਫਿਰਦੀ ਹੈ ਜਿੱਦਾਂ।
ਤੁਸੀਂ ਇੱਕ ਚੀਜ਼ ਦੇਖੋ ਵੀ ਇਹ ਦੁਕਾਨ ਦਾ ਲੋਕੇਸ਼ਨ ਦੇਖੋ ਕੀ ਹੈ, ਕਿੰਨੀ ਜ਼ਿਆਦਾ ਪ੍ਰਾਈਮ ਲੋਕੇਸ਼ਨ ਹੈ। ਜੇ ਇਸ ਦੁਕਾਨ ਨੂੰ ਇੰਨਾ ਨੁਕਸਾਨ ਹੋ ਸਕਦਾ ਤਾਂ ਸ਼ਹਿਰ ਦੇ ਵਿੱਚ ਕੁਝ ਵੀ ਹੋ ਸਕਦਾ। ਡੀਸੀ ਦਫ਼ਤਰ ਜਦ ਕਿ ਬਿਲਕੁਲ ਨੇੜੇ ਹੈ, ਠੀਕ ਹੈ, ਸ਼ਹਿਰ ਦਾ ਸੈਂਟਰ ਹੈ, ਇਲੈਕਸ਼ਨ ਦਾ ਟਾਈਮ ਚੱਲ ਰਿਹਾ, ਸਰਵੇਲੈਂਸ ਇੰਨੀ ਜ਼ਿਆਦਾ ਹੈ, ਉਹ ਤੋਂ ਬਾਅਦ ਵੀ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਨੇ, ਤਾਂ ਇਹ ਬਹੁਤ ਸੋਚਣ ਵਾਲੀ ਗੱਲ ਹੈ।
ਕੀ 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 ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਜੋ ਕਿ ਅ, ਆਪਣਾ ਨਵਾਂ ਜ਼ਿਲ੍ਹਾ ਬਣਿਆ ਗਾ, ਇੱਥੇ ਹਜੇ ਤੱਕ ਪੂਰੀਆਂ ਸਹੂਲਤਾਂ ਨਹੀਂ ਮਿਲੀਆਂ?
ਦੇਖੋ, ਪ੍ਰਸ਼ਾਸਨ ਨੂੰ ਇਹ ਚੀਜ਼ ਤੇ ਵੀ ਆ ਗੌਰ ਕਰਨਾ ਚਾਹੀਦਾ ਹੈ ਵੀ ਆਪਾਂ ਇੰਨੀ ਜ਼ਿਲ੍ਹਾ ਬਣ ਗਿਆ, ਇੰਨੀ ਪੁਲਿਸ ਵਧਾਤੀ, ਚਲਾਨ ਇੰਨੇ ਹੋਣ ਲੱਗੇ, ਸਭ ਕੁਝ ਉਹ ਕਰਤਾ, ਤਾਂ ਚੋਰਾਂ ਤੇ ਲਗਾਮ ਕਿਉਂ ਨਹੀਂ ਕੱਸੀ ਜਾ ਰਹੀ ਹਜੇ ਤੱਕ?
ਕੀ
ਸਰਕਾਰ ਬਣੀ ਨੂੰ ਢਾਈ ਸਾਲ ਹੋ ਗਏ, ਵੀ ਇੰਨਾ ਕਿਉਂ ਨਹੀਂ ਇੰਪਰੂਵਮੈਂਟ ਕਿਉਂ ਨਹੀਂ ਆ ਰਹੀ ਹੈ ਬੇਸਿਕਲੀ?
ਕੀ ਹਜੇ ਤੱਕ ਇੱਥੇ ਕੋਈ ਪੁਲਿਸ ਮੁਲਾਜ਼ਮ ਜਾਂ ਕੋਈ ਪ੍ਰਸ਼ਾਸਨ ਦਾ ਪਹੁੰਚਿਆ ਗਾ?
ਫਿਲਹਾਲ ਤਾਂ ਕੋਈ ਨਹੀਂ ਦਿਖ ਰਿਹਾ ਜੀ। ਆਹ ਗੱਡੀ ਆਈ ਹੈ ਹੁਣ ਇੱਕ, ਦੇਖੋ।
ਕਹਿੰਦੇ ਨੇ ਰਾਤਾਂ ਨੂੰ ਪ੍ਰਸ਼ਾ- ਕਾਫੀ ਪੀਸੀਆਰ ਗੇੜੇ ਦਿੰਦੀ ਆ ਤੇ ਕਾਫੀ ਗੇੜੇ ਦਿੰਦੀ ਆ, ਤੇ ਜ਼ਰੂਰ ਗੱਲ ਕਰਾਂਗੇ।
ਉਹ ਆ ਗਏ ਜੀ ਮੁਲਾਜ਼ਮ।
ਹਾਂਜੀ ਸਰ, ਸਤਿ ਸ੍ਰੀ ਅਕਾਲ।
ਕਰ ਮੈਂ
ਤੇ ਗੱਲ ਕਰੀਏ ਜੀ, ਰਾਤ ਨੂੰ ਤੁਸੀਂ ਪ੍ਰਸ਼ਾਸਨ ਤੋਂ ਆਏ ਹੋ ਤੇ ਤੇ ਕੀ ਪੀਸੀਆਰ ਇੱਥੇ ਗੇੜੇ ਨਹੀਂ ਦਿੰਦੀ ਇਸ ਰੋਡ ਦੇ ਉੱਤੇ ਔਰ ਮੇਨ ਬਾਜ਼ਾਰ ਦੇ ਵਿੱਚ ਚੋਰੀ ਹੋ ਰਹੀ ਹੈਗੀ, ਕੀ ਕਹਿਣਾ ਚਾਹੋਗੇ ਸਰ?
ਇਹ ਗਸਤ ਵਾਲੀ ਚੱਲ ਚੱਲਦੀ ਹੈ ਜੀ, ਕਰਦੇ ਹਾਂ ਜਲਦੀ ਦਾ ਟ੍ਰੇਸ ਕਰਾਂਗੇ ਚੋਰੀ ਨੂੰ।
ਠੀਕ ਹੈ, thank you.